ਤੇ ਮੈਂ ਬੱਬੂ ਨੂੰ ਲਾਇਆ ਫੋਨ, ਫੋਨ ਤਾਂ ਨਹੀਂ ਚੱਕਿਆ, ਤੇ ਹੁਣ ਇਹਦੇ ਅੰਦਰ ਰੱਖ ਕੇ ਆਉਣਾਗਾ। ਇਹਦੇ ਅੰਦਰ ਬਾਈ। ਉਹਨਾਂ ਨੂੰ ਫੋਨ ਕਰ ਦਾਂਗੇ ਬਾਅਦ ਚ, ਇੱਥੇ ਰੱਖ ਦਿੰਨੇ ਆ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੁੱਡ ਮਾਰਨਿੰਗ ਹੋਈ ਹੈ ਜੀ ਇੱਥੇ ਕੰਮ ਤੇ ਆ ਕੇ। ਚਾਹ ਪੀਣ ਲੱਗਿਆ ਸੀ, ਬਸ ਫੋਨ ਆਇਆਗਾ ਰੂਮ ਵਾਲੇ ਦਾ, ਕਮਰੇ ਵਾਲੇ ਦਾ, ਕਹਿੰਦਾ ਸਮਾਨ ਚੱਕ ਲਓ ਜੀ, ਮਿੰਟ ਮਾਰੋ। ਕਹਿੰਦਾ ਤੁਹਾਡੇ ਕੋਲੇ ਮਿੰਟ ਅੱਧਾ। ਤੇ ਚਾਹ ਪੀ ਕੇ ਹੁਣ ਬਸ ਉੱਥੇ ਜਾਣਾ ਮੈਂ ਆਰਕੇ ਦੀ ਸਕੂਟਰੀ ਲੈ ਕੇ। ਕਮਰੇ ਵਾਲੇ ਦਾ ਬਾਈ ਫੇਰ ਫੋਨ ਆ ਗਿਆ, ਕਹਿੰਦਾ ਵੀ ਚਾਬੀ ਫੜਾ ਜਾਓ ਕਮਰੇ ਦੀ। ਤੇ ਹੁਣ ਉਹਦੇ 'ਚ ਸਮਾਨ ਪਿਆ ਤੇ ਮੇਰਾ ਨਹੀਂ ਕਰਦਾ ਦਿਮਾਗ ਕੰਮ ਵੀ ਕਿੱਥੇ ਰੱਖਾਂ ਕਿੱਥੇ ਨਾ। ਸਮਾਨ ਹੁਣ ਥੋੜਾ ਜਿਹਾ ਇਕੱਲੇ ਭਾਂਡੇ ਰਹਿ ਗਏ। ਸਾਡੇ ਸਰ ਦਾ ਕਮਰਾ ਲੌਕ ਆ, ਇਹਦੀ ਚਾਬੀ ਸੰਦੀਪ ਕੋਲੇ ਆ, ਸਰ ਵੀ ਛੁੱਟੀ ਤੇ ਹੈਗੇ। ਹੁਣ ਗੱਲ ਨਹੀਂ ਸਮਝ ਆਉਂਦੀ ਕਿੱਥੇ ਰੱਖਾਂ ਉਹਨਾਂ ਨੂੰ ਭਾਂਡਿਆਂ ਨੂੰ। ਇੱਕ ਤਾਂ ਆਹ ਭਾਂਡਿਆਂ ਵਾਲੀ ਟੋਕਰੀ ਰਹਿ ਗਈ ਸਾਡੀ, ਇੱਕ ਹਰਪਾਲ ਵਾਲਾ ਉਹ ਗੀਜ਼ਰ ਜਿਹਾ, ਪਤਾ ਨਹੀਂ ਗੀਜ਼ਰ ਆ ਕਿ ਹੀਟਰ ਆ, ਝਾੜੂ ਤੇ ਇੱਕ ਉਹ ਪਈ ਆ ਫੁੱਟਬਾਲ। ਹੁਣ ਮੈਂ ਇਹਨਾਂ ਨੂੰ ਕਿੱਥੇ ਰੱਖਾਂ, ਮੇਰੇ ਸਮਝ ਤੋਂ ਬਾਹਰ ਆ ਕੰਮ। ਐ ਬਈ ਆਪਾਂ ਲਾਈ ਸਕੀਮ, ਐਕਟਿਵਾ ਤੇ ਧਰ ਲਿਆਂਦੀ ਟੋਕਰੀ ਭਾਂਡਿਆਂ ਵਾਲੀ। ਤੇ ਜਿਹੜੀ ਪੀਜੀ 'ਚ ਅਸੀਂ ਰਹਿੰਦੇ ਆ, ਤੁਹਾਨੂੰ ਪਤਾ ਇੱਥੇ ਆਪਣੇ ਆੜੀ ਦਾ ਮਗਰ ਖੇਤ ਆ, ਇੱਥੇ ਬੱਬੂ ਵਰਗੇ ਇੱਥੇ ਹੁੰਦੇ ਆਗੇ, ਉਹ ਇੱਥੇ ਮਿਹਨਤ ਮੁਹਨਤ ਲਾਉਂਦੇ ਆ। ਤੇ ਮੈਂ ਬੱਬੂ ਨੂੰ ਲਾਇਆ ਫੋਨ, ਫੋਨ ਤਾਂ ਨਹੀਂ ਚੱਕਿਆ, ਤੇ ਹੁਣ ਇਹਦੇ ਅੰਦਰ ਰੱਖ ਕੇ ਆਉਣਾਗਾ। ਇਹਦੇ ਅੰਦਰ ਬਾਈ। ਉਹਨਾਂ ਨੂੰ ਫੋਨ ਕਰ ਦਾਂਗੇ ਬਾਅਦ ਚ, ਇੱਥੇ ਰੱਖ ਦਿੰਨੇ ਆ। ਚੱਕੋ ਜੀ, ਆਹ ਤਾਂ ਕੰਮ ਨਿਬੜ ਗਿਆ ਆਪਣਾ। ਇੱਥੇ ਰੱਖਤੀ ਕੋਠੇ 'ਚ ਟੋਕਰੀ ਆ। ਉਹਨਾਂ ਦਾ ਮਿਹਨਤ ਲਾਉਣ ਵਾਲਾ ਤੁਹਾਨੂੰ ਖਾੜਾ ਵੀ ਮਾੜਾ ਜਿਹਾ ਦਿਖਾ ਦਿੰਨੇ ਆ। ਪਹਿਲਾਂ ਗੇਟ ਬੰਦ ਕਰ ਦਈਏ, ਉਹ ਤੇਰੀ ਭੈਣ ਭਾਰੀ ਵਾਲੀ ਆ, ਫੇਰ ਕਰਾਂਗੇ। ਇੱਥੇ ਲਾਉਂਦੇ ਆ ਮੁੰਡੇ ਮਿਹਨਤ ਜੀ, ਕਹੀਏ ਕਹੀਆਂ ਨਾਲ ਮਿੱਟੀ ਮੁੱਟੀ ਪੱਟਦੇ ਹੈਗੇ। ਉਹ ਦੇਖ ਸਪੀਕਰ ਬਾਜਾ ਵੀ ਸੁਣਦੇ ਨਾਲ, ਟਾਇਰ ਟੂਰ ਪਏ ਆ ਖਿੱਚਣ ਵਾਸਤੇ ਇੱਥੇ। ਚੱਲ ਆਪਣੇ ਭਾਂਡੇ ਸਾਂਭ ਗਏ, ਜੋ ਟਾਈਮ ਲੱਗਿਆ ਲੈ ਜਾਂਗੇ, ਹੁਣ ਕੋਈ ਟੈਨਸ਼ਨ ਨਹੀਂ। ਹੁਣ ਰਹਿ ਗਿਆ ਜੀ ਆਪਣਾ ਝਾੜੂ ਤੇ ਇੱਕ ਉਹ ਹੀਟਰ ਜਿਹਾ ਤੇ ਇੱਕ ਫੁੱਟਬਾਲ ਬਸ, ਹੁਣ ਉਹ ਵੀ ਲੈ ਜਾਂਗੇ। ਫੁੱਟਬਾਲ ਵੀ ਕੱਢ ਲਈ ਬਾਈ ਬੈੱਡ ਥੱਲਿਓਂ, ਤੇ ਇੱਕ ਲੈ ਕੇ ਜਾਣਾ ਆਪਾਂ ਝਾੜੂ ਇੱਥੋਂ, ਤੇ ਇੱਕ ਆ 10 ਕੁ ਕਿਲੋ ਆਟਾ ਪਿਆਗਾ, ਸਿੱਟਣਾ ਕਾਹਨੂੰ ਆ ਇਹ, ਪਸ਼ੂਆਂ ਨੂੰ ਪਾ ਦਾਂਗੇ ਘਰੇ ਲਿਜਾ ਕੇ, ਆਟਾ ਨਹੀਂ ਸਿੱਟੀਦਾ ਹੁੰਦਾ। ਤੇ ਆ ਡੀਕੇ ਦੇ ਬੂਟ ਇੱਥੇ ਹੀ ਸਮਰਪਿਤ ਕੀਤੇ ਜਾਣਗੇ, ਸਨਮਾਨ ਚਿੰਨ੍ਹ 'ਚ ਇੱਥੇ ਹੀ ਪਏ ਆ ਇਹ। ਇੱਕ ਡੀਕੇ ਦੇ ਬੂਟ ਹੋ ਪਏ ਹੈਗੇ, ਉਹ ਤਾਂ ਟੁੱਟੇ ਹੋਏ ਹੀ ਆ, ਆਹ ਕੰਮ ਤੇ ਤਾਂ ਆਉਂਦਾ ਨਹੀਂ ਹੁਣ, ਇਹ ਵੀ ਇੱਥੇ ਹੀ ਲੇਖੇ ਲੱਗ ਗਏ। ਉਹ ਸਿਆਪਾ ਉਹ ਰਹਿ ਗਿਆ ਹੁਣ ਇੱਕ ਗੀਜ਼ਰ, ਗੀਜ਼ਰ ਆ ਕਿ ਹੀਟਰ ਆ, ਨਹੀਂ ਪਤਾ ਲੱਗਦਾ।
ਸਿਆਲਾਂ ਵੇਲੇ ਦਾ ਪਿਆ ਇੱਥੇ ਇਹ, ਹੁਣ ਤਾਂ ਗਰਮੀ ਅੱਗ ਲੱਗਦੀ ਐ। ਆ ਛਤਰੀ, ਤੂੰ ਵੀ ਇੱਥੇ ਹੀ ਰਹਿ। ਆ ਮੇਰੀ ਪੈਂਟ, ਤੂੰ ਵੀ ਇੱਥੇ ਹੀ ਰਹਿ। I miss you ਮੇਰੀਆਂ ਸਕੈਚਰ ਦੀਆਂ ਸੌਕਸ। ਤੇ ਹੁਣ ਆਪਾਂ ਚੱਲੀਏ ਬਾਈ, ਇੰਨਾ ਕੁ ਸਮਾਨ ਜਿਹੜਾ ਰਹਿ ਗਿਆ ਇਹਨੂੰ ਵੀ ਸਾਂਭੀਏ, ਕਿਸੇ ਲਾਈਏ ਕੰਮ ਬੰਦੇ, ਤਣ ਪੱਤਰ ਲਾਈਏ ਇਹਨਾਂ ਨੂੰ। ਚੱਲੀਏ ਹੁਣ ਫਿਰ। ਗੇੜਾ ਦੂਜਾ ਲੱਗ ਗਿਆ ਬਾਈ, ਤੇ ਝਾੜੂ ਤੇ ਆਟਾ ਵੀ ਇੱਥੇ ਹੀ ਸਾਂਭਤਾ। ਝਾੜੂ ਇੱਥੇ ਕੰਮ ਆ ਜਾ ਕਰੂ ਨਾਲੇ ਇਹਨਾਂ ਦੇ, ਤੇ ਆਟਾ ਊਟਾ ਦੇਖਾਂਗੇ, ਜਾਂਦੇ ਹੋਏ ਲੈ ਜਾਂਗੇ ਆਥਣੇ ਉਥਣੇ, ਮੱਝਾਂ ਨੂੰ ਪਾ ਦਾਂਗੇ ਘਰੇ ਲੈ ਜਾ ਕੇ। ਹੁਣ ਮੈਂ ਕਿਹਾ ਬਾਈ ਮੋਟਰ ਵਾਲੇ ਉੱਥੇ ਖੇਤ ਮੋਟਰ ਤੇ ਉੱਥੇ ਕਮਰੇ 'ਚ ਸਮਾਨ ਧਰ ਕੇ ਤਾਂ ਆਏ ਹੈਗੇ ਆ, ਮੇਰੀ ਨੀਤ ਥੋੜੀ ਜਿਹੀ ਫਿਰ ਹੁਣ ਹੋਰ ਵਿਗੜ ਗਈ। ਫਿਰ ਮੈਂ ਕਿਹਾ ਹੁਣ ਆ ਵੀ ਸਮਾਨ ਕਿਉਂ ਛੱਡਣਾਗਾ, ਤੇ ਆ ਬਾਲਟੀ ਹੈ, ਉੱਥੇ ਕੰਮ ਆ ਜਾ ਕਰੂਗੀ, ਉੱਥੇ ਹੱਥ ਹੁੱਥ ਧੋਣ ਤੇ ਸਾਬਣਾ ਸੂਬਣਾ ਇਹ ਕੰਮ ਕੁੰਮ ਆ ਜਾ ਕਰੂ, ਹੱਥ ਧੋਣ ਦੇ ਸਾਬਣ, ਤੇ ਆ ਵੀ ਉੱਥੇ ਕੰਮ ਆ ਜੂਗਾ ਯਾਰ, ਪਾਣੀ ਪੂਣੀ ਦੀ ਲੋੜ ਪੈ ਜਾਂਦੀ ਹੈਗੀ, ਇਹ ਵੀ ਉੱਥੇ ਹੀ ਧਰ ਆਉਣੇ ਆਗੇ। ਇੱਥੇ ਛੱਡਣ ਨਾਲੋਂ ਤਾਂ ਫਿਰ ਚੰਗਾ ਹੀ ਆ, ਆਪਾਂ ਉੱਥੇ ਹੀ ਧਰ ਆਈਏ। ਮਾੜਾ ਮਾੜਾ ਕਰਦੇ ਗੇੜੇ ਮੇਰੇ ਵੀ ਇੱਥੇ ਬਾਈ ਤਿੰਨ ਲੱਗ ਗਏ। ਆ ਮੇਰਾ ਤੀਜਾ ਗੇੜਾ ਇੱਥੇ। ਮੈਂ ਕਿਹਾ ਚੱਲ ਪਹਿਲਾ ਗੇੜਾ ਆ ਰੱਖਿਆ ਹੋਣਾ, ਫਿਰ ਮੈਂ ਹੁਣ ਮੁੱਕ ਗਿਆ ਸਮਾਨ, ਫਿਰ ਆ ਹੁਣ ਬਾਲਟੀ ਜੀ ਫੇਰ ਨਿਕਲ ਆਈ। ਮੈਂ ਕਿਹਾ ਚੱਲ ਇਹ ਵੀ ਰੱਖੀ ਹੋਣੀ, ਇਹ ਵੀ ਕਾਹਤੋਂ ਛੱਡਣੀ ਆ ਹੁਣ। ਚੱਕ, ਇਹ ਇੱਥੇ ਹੀ ਰੱਖ ਦਿੰਨੇ ਆਪਾਂ, ਹਨਾ, ਇਹ ਵੀ ਇੱਥੇ ਕੰਮ ਆ ਜੂ। ਘੱਟੋ ਘੱਟ ਘੰਟਾ ਲੱਗ ਗਿਆ ਮੈਨੂੰ ਆ ਲੰਡੂ ਜੇ ਕੰਮ ਤੇ। ਤੇ ਗਰਮੀ ਵੀ ਪੂਰੀ ਆ, ਸਟੋਰ ਤੇ ਵੀ ਜਾਣੇ ਦੋ ਆ, 12 ਜਾਣਿਆਂ ਦਾ ਸਟਾਫ ਸਟੋਰ ਤੇ ਬਈ, ਤੇ ਸਿਰਫ ਤੇ ਅਸੀਂ ਹੈਗੇ ਅੱਜ ਚਾਰ ਜਾਣੇ, ਦੋ ਜਾਣੇ ਥੱਲੇ ਆ, ਇੱਕ ਹਰਜੀਤ ਤਾਹਾਂ, ਮੈਂ ਇੱਧਰ ਫਿਰਦਾ ਚੌਥਾ, ਚਾਰ ਜਾਣੇ ਆਗੇ। ਬਾਕੀ ਸਾਰੇ ਜਾਣੇ ਕੋਈ ਛੁੱਟੀ ਤੇ ਆ, ਇੱਕ ਦੋ ਹਟ ਗਏ। ਬਸ ਗੱਲ ਸਮਝ 'ਚ ਨਹੀਂ ਆਉਂਦੀ ਕੀ ਹੋਈ ਜਾਂਦਾ ਹੈਗਾ। ਤੇ ਹੁਣ ਰਹਿ ਗਿਆ ਆਪਣਾ ਆਹ ਹੀਟਰ ਜਿਹਾ, ਆਹ ਗੀਜ਼ਰ ਕਹਿ ਦਿੰਦਾ, ਪਤਾ ਨਹੀਂ ਕਿਤੇ ਹੀਟਰ ਕਹਿ ਦਿੰਦਾ ਇਹਨੂੰ ਮੈਂ। ਤੇ ਫੁੱਟਬਾਲ ਪੈ ਜਿਹੜਾ ਉਹ ਸਰਦੀ ਹੈਗੀ, ਸਟੋਰ ਤੇ ਰੱਖ ਦਾਂਗੇ, ਤੇ ਇਹ ਵੀ ਸਟੋਰ ਤੇ ਹਰਪਾਲ ਨੂੰ ਫੜਾ ਦੂੰਗਾ, ਸ਼ਾਮ ਨੂੰ ਜਾਂਦਾ ਹੋਇਆ ਘਰੇ ਲੈ ਜਾਊਗਾ ਉਹ। ਆਉਣਾ ਹੈਗਾ ਕਿ ਇੱਥੇ ਹੀ ਰੱਖਦਾ? ਘਰੇ ਕਿੱਥੇ ਲੈ ਜਾ ਮੈਂ, ਤੇਰੀ ਸੌ ਬਾਹਲਾ ਸਮਾਨ ਮੋਟਰ ਤੇ ਰੱਖ ਕੇ ਆਇਆਗਾ। ਉਹ ਮਗਰ ਮੋਟਰ ਤੇ ਰੱਖਿਆ ਹੋਇਆ ਸਾਰਾ, ਭਾਂਡੇ ਢੀਂਡੇ ਉੱਥੇ ਰੱਖੇ ਨੇ ਸਾਰੇ, ਉਹਦੇ ਸੰਦ ਦੇ ਕਮਰੇ 'ਚ ਪਏ ਆ। ਆਹ ਸਾਂਭ ਆਥਣੇ ਨੂੰ ਘਰੇ ਲੈ ਜੀਂ। ਮੈਂ ਘੰਟਾ ਲਾ ਕੇ ਆਇਆ, ਗਰਮੀ ਬਹੁਤ ਲੱਗਿਆ, ਸੌਂਹ ਲੱਗੇ ਬਾਹਲੀ ਗਰਮੀ ਆ ਉੱਥੇ ਕਮਰੇ 'ਚ। ਸਾਰਾ ਸਮਾਨ ਕੋਈ ਨਾ ਚੜ੍ਹ ਕੇ ਜਾਣ ਨੂੰ, ਇਹ ਕੀ ਬਾਹਲਾ ਵੱਡਾ ਗਾ, ਇਹਨੂੰ ਲੈ ਜੀਂ ਨਾਲ ਘਰੇ। ਭਾਂਡੇ ਪਤਾ ਕਿੱਧਰ ਉੱਧਰ ਮਗਰ ਰੱਖਿਆ ਉਹਨਾਂ ਦੀ ਮੋਟਰ ਤੇ।
ਹੁਣ ਫਿਰ ਉਹਨਾਂ ਦਾ ਕੀ ਕਰੋਗੇ?
ਕਿਹਨਾਂ ਦਾ? ਹਾਏ ਨੀ ਡੁੱਬ ਜਾਣੀਏ। ਚੱਲੀਏ ਬਾਈ।
ਚੰਦਰੀ ਨੇ ਮਰਾਸ ਨਹੀਂ ਛੱਡੇ, ਗਾਣਾ ਸੁਣ ਕੇ।
ਹੈਂ? ਨਾ ਯਾਰ, ਪੈਸੇ ਮੁੱਕ ਗਏ। ਉਹ ਅੱਜ ਦੇਖਾਂਗੇ। ਹੈਗੇ ਆ 200 ਰੁਪਿਆ ਤਾਂ ਹੈਗਾ, ਅੱਜ ਦੇਖਾਂਗੇ ਇੱਕ ਅੱਧੀ ਟੀ-ਸ਼ਰਟ। ਹਾਂ।
ਚਲੋ, ਚਲੋ।
ਸਵੇਰੇ ਤਾਂ ਭੁੱਲ ਗਏ ਸੀ, ਚਲੋ।
ਬਈ ਅੱਜ ਅਸੀਂ ਚੱਲੇ ਗੈਂਟ ਦੇ ਸ਼ੋਰੂਮ 'ਚ, ਤੁਹਾਨੂੰ ਦਿਖਾਉਣੇ ਆ ਜਾ ਕੇ।
ਹਾਂ, ਜਿੱਥੇ ਓਨਲੀ 200 ਰੁਪਿਆ ਪੂਰੀ ਨਾਨ ਫੈਬਰਿਕ ਟੀ-ਸ਼ਰਟ। ਚੱਲ ਚੱਲੀਏ।
ਹੂੰ।
ਗੋਲਗੱਪੇ ਖਾਣੇ ਬਿੱਟੂ, ਕੀ ਖਾਣਾ ਯਾਰ?
ਤੁਸੀਂ ਦੱਸੋ, ਤੁਸੀਂ ਆਉਣੇ ਹੁੰਦੇ ਇੱਥੇ, ਮੈਂ ਤਾਂ ਤੁਹਾਡੇ ਨਾਲ ਪਹਿਲੀ ਵਾਰੀ ਆਇਆ ਅੱਜ ਇੱਥੇ।
ਫਿਰ ਕੀ ਖਵਾ ਦੇਗਾ?
ਦਹੀਂ ਭੱਲਾ।
ਤੋਂ ਪਾਪੜੀ ਵਾਲੇ ਹੈ। ਤੁਸੀਂ ਖਾਣਾ?
ਤੂੰ ਕੀ ਖਾਣਾ ਸਰ ਜੀ?
ਇਹ ਦਹੀਂ ਭੱਲਾ ਕੀ ਆ?
ਓਏ ਦਹੀਂ ਭੱਲਾ, ਗੋਲਗੱਪੇ ਤੇ ਪਾਪੜੀ ਯਾਰ, ਹੋਰ ਕੀ ਕੀ ਖਾਣੇ?
ਦਹੀਂ ਭੱਲਾ, ਗੋਲਗੱਪਾ, ਪਾਪੜੀ, ਬੈਂਗਣ ਦਾ ਭੜਥਾ।
ਪਾਪੜੀ ਕਰ।
ਪਾਪੜੀ ਕਰ ਦੇ ਤਿੰਨ ਬਾਈ ਮੈਂ। ਹੈਂ?
ਹਾਂ, ਆਲੂ ਦਾ ਭੜਥਾ ਚੱਕ ਬਾਈ ਕਹਿੰਦਾ। ਹੋਰ ਦੱਸ ਕੀ ਚਾਹੀਦਾ?
ਪਾਪੜੀ ਕਰ ਸੀ।
ਕੜੀ ਚੌਲ ਵੀ ਕਰਦਾ, ਖਾਣੇ ਆ? ਲੈ ਚੱਕ ਬਾਈ, ਕਹਿੰਦਾ ਕੜੀ ਚੌਲ ਵੀ ਆ।
ਕੜੀ ਚੌਲ ਬਣ ਜਾਣਗੇ ਤੇ ਬਸ ਹਲਦੀ ਪਾਉਣੀ ਹੈ। ਹੋਰ ਕੜੀ।
ਚੱਕ। ਮਿੱਤਰਾਂ ਦੀ ਗੱਡੀ ਵਿੱਚ ਸਾਰੀਆਂ
वाह, क्या सीन है भैया।
ਬੇਟਾ ਮੌਜ ਕਰਦੀ।
ਚਕਲੀ ਖਾਏਂਗੇ ਅੱਜ ਹਮ, ਚਕਲੀ। ਅੱਜ ਅਸੀਂ ਚਕਲੀ ਖਾਣ ਲੱਗ ਗਏ ਬਾਈ, ਤੇ ਟਾਈਮ ਹੋ ਗਿਆ ਜ਼ਿਆਦਾ, ਉਹਦਾ ਕਰਕੇ ਦੁਕਾਨ ਹੀ ਬੰਦ ਹੋ ਗਈ। ਇਹਦੇ ਕਰਕੇ ਟੀ-ਸ਼ਰਟਾਂ ਦੇਖਣੀ ਸੀ ਇੱਕ ਅੱਧੀ, ਫਿਰ ਜਾਣਾ ਮੈਂ ਤੇ ਹਰਪਾਲ ਨੇ। ਚਕਲੀ ਤੋਂ ਬਾਅਦ ਹੁਣ ਖਾਈਏ ਰੋਟੀਆਂ, ਨਾਲੇ ਗਾਲਾਂ ਘਰਦਿਆਂ ਤੋਂ।